ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਅੱਜ ਹੈਗੀ ਜੀ 8 ਅਕਤੂਬਰ 2025 ਤੇ ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ। ਤੇ ਟਾਈਮ ਜਿਹੜਾ ਜੀ ਪੂਰੇ 7 ਵੱਜ ਗਏ ਤੇ ਅੱਜ ਨਾਗ ਆਏ ਆ 2, 4 ਤੇ 6 ਟਰਾਲੀਆਂ ਆਈਆਂ ਅੱਜ। ਤੇ ਕੱਲ ਜਿਹੜੀ ਸਿਰਾ ਤੂੜੀ ਵਿਕੀ ਉਹ ਵਿਕੀ 400 ਰੁਪਿਆ, 350 ਤੋਂ ਲੈ ਕੇ 400। ਤੇ ਅੱਜ ਜਿਹੜਾ ਦੇਖਦੇ ਆ ਰੇਟ ਕਿੱਥੋਂ ਤੱਕ ਜਾਂਦਾ। ਅੱਜ 6 ਨਾਗ ਆਏ ਆ ਤੇ ਦੇਖਦੇ ਆ ਟਾਈਮ ਜਿਹੜਾ ਹੋ ਚੁੱਕਿਆ। ਤੇ ਆ ਗਾਹਕ ਤੁਸੀਂ ਦੇਖ ਸਕਦੇ ਇੰਨੇ ਕੁ ਗਾਹਕ ਆਏ ਆ ਤੇ ਆ 6 ਕੁ ਟਰਾਲੀਆਂ ਆਈਆਂ। ਤੇ ਕਰਦੇ ਆ ਬੋਲੀ ਸ਼ੁਰੂ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ। ਕਿੱਥੋਂ ਕਿੱਥੋਂ ਮੇਰੇ ਵੀਰ ਦੇਖ ਰਹੇ ਆ, ਲਾਈਕ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਸਪਤੀ ਦੇ ਰੇਟ ਵੇਖਣ ਵਾਸਤੇ, ਝੋਨੇ ਦੇ ਰੇਟ ਵੇਖਣ ਵਾਸਤੇ, ਤੂੜੀ ਦੇ ਤੇ ਸਬਜ਼ੀ ਮੰਡੀ ਦੇ ਰੇਟ ਜਾਣਨ ਲਈ ਆਪਣੇ ਚੈਨਲ ਨੂੰ ਕਰ ਲਓ ਫੋਲੋ। ਤੇ ਕਰਦੇ ਹਾਂ ਤੂੜੀ ਦੀ ਬੋਲੀ ਸ਼ੁਰੂ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਲਓ ਜੀ, ਪਹਿਲੀ ਟਰਾਲੀ ਤੇ ਜਿਹੜੀ ਬੋਲੀ ਸ਼ੁਰੂ ਹੋ ਗਈ ਆ। ਤੇ ਕੱਢੋ ਬਈ ਸੈਂਪਲ ਇਹਦਾ। ਇਹਦਾ ਐਂ ਲੱਗਦਾ ਜਿਵੇਂ ਅਸਲੇ ਆਣੀ ਵੈ।
ਹੈ ਅੰਦਰ ਦੀ ਕਿ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 300, 300।
ਇੱਥੇ
350 ਰੁਪਿਆ, 350, 350। ਬੋਲਣਾ ਬਾਈ ਕਿ ਨਾ? 350 ਰੁਪਏ ਬਾਈ ਜੀ, ਦੱਸੋ ਹੁਣ।
ਲਓ ਜੀ ਬਾਈ, 350 ਰੁਪਿਆ ਲੱਗ ਗਈ ਪਹਿਲੀ ਟਰਾਲੀ। ਤੇ ਰੇਟ ਉਹੀ ਕੱਲ ਵਾਲਾ 350 ਤੋਂ ਲੈ ਕੇ 400 ਦੇ ਵਿੱਚ ਵਿੱਚ ਸ਼ਾਇਦ ਅੱਜ ਰਹੂਗਾ, ਕਿਉਂਕਿ ਪਹਿਲੀ ਟਰਾਲੀ ਜਿਹੜੀ 350 ਗਈ ਹੈ। ਤੇ ਨਾਗ ਰਹਿ ਗਏ 5 ਹੋਰ ਜੀ। ਤੇ 5 ਟਰਾਲੀਆਂ ਦੇਖਦੇ ਹਾਂ ਕਿੱਥੋਂ ਤੱਕ ਜਾਂਦੀਆਂ, ਕਿਉਂਕਿ ਗਾਹਕ ਬਈ ਥੋੜਾ ਅੱਜ ਵੀ ਗਾਹਕ ਜਿਹੜੇ ਥੋੜੇ ਆਏ ਆ, 4-5 ਗਾਹਕ ਹੀ ਆ। ਤੇ ਟਰਾਲੀਆਂ ਅੱਜ ਆਈਆਂ 6 ਆਈਆਂ ਜੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਤੇ। ਗਾਹਕ ਤੁਸੀਂ ਦੇਖ ਸਕਦੇ ਜੀ, 5-7 ਗਾਹਕ ਆ ਬਸ, ਤੇ 5-7 ਟਰਾਲੀਆਂ, 6 ਟਰਾਲੀਆਂ।
ਦੀ ਡਾਲੀ ਵੀਰੇ।
ਵਿੱਚੋਂ ਬਿੱਲੀ ਨਿਕਲੂਗੀ ਕਿ ਨਹੀਂ? ਆਹ ਮਾੜੀ ਮੋਟੀ ਨਿਕਲੂਗੀ ਵਿੱਚੋਂ ਬਈ, ਲਾਗਾ ਲਾਗਾ ਜਿਹਾ ਹੈਗਾ ਹੈ। ਆ 200 ਰੁਪਿਆ, 200, 200, 200, 200, 5, 10, ਹਾਂ ਬਈ, 15, 20, 25, 30, 35, 40। ਮਾੜੀ ਮੋਟੀ ਆ ਸਕਦੀ ਹੈ ਬਾਹਰ ਦੀ, ਬਾਹਰ ਦੀ ਦੱਸੀ ਜਾਂਦਾ ਤੁਹਾਨੂੰ। ਨਹੀਂ ਨਹੀਂ ਕੋਈ ਗੱਲ ਨਹੀਂ, ਆਪ ਸਕਦੀ ਮਾੜੀ ਮੋਟੀ। 40, 240 ਰੁਪਏ, 45, 250, 250, 55, 60, 65, 70, 75, 80, 90, 95, 305, 305 ਬੋਲਾਂਗੇ ਨਾ।
ਹੋ ਗਈ ਨਾ। ਲਓ ਜੀ, ਦੂਜੀ ਟਰਾਲੀ ਲੱਗੀ ਹੈ ਜੀ 305 ਰੁਪਏ। ਇਹ ਤੂੜੀ ਬਾਈ ਜੀ ਬਾਹਰ ਦੀ ਸੀ। ਆਹ ਕੁਆਲਿਟੀ ਦੇਖੋ ਜੀ, ਆਹ ਕੁਆਲਿਟੀ ਵਾਲੀ ਤੂੜੀ ਹੈ ਤੇ 305 ਰੁਪਏ ਲੱਗੀ ਆ। ਦੇਖੋ ਥੋੜੇ ਥੋੜੇ ਜਿਹੜੇ ਲਾਗੇ ਵੀ ਲੱਗੇ ਹੋਏ ਨੇ, ਲੱਗੇ ਆ ਤੂੜੀ ਦੇ। ਆਹ ਦੇਖੋ ਵਿੱਚ ਵਿੱਚ ਆਹ ਚੀਜ਼ ਹੈ, ਇਹਦੇ ਕਰਕੇ 305 ਰੁਪਏ ਲੱਗੀ ਆ ਬਾਈ ਤੂੜੀ ਇਹ ਬਾਹਰ ਦੀ। ਤੇ ਅੰਦਰ ਦੀ ਤੂੜੀ ਦਾ ਜਿਹੜਾ ਰੇਟ ਹੈਗਾ ਜੀ ਉਹ ਥੋੜਾ ਜ਼ਿਆਦਾ ਆ। ਅਗਲੀ ਟਰਾਲੀ ਜਿਹੜੀ ਅੰਦਰ ਦੀ ਤੂੜੀ ਆ ਤੇ ਇਹ ਦੇਖਦੇ ਆ, ਇਹਦਾ ਕੁਆਲਿਟੀ ਦੇ ਦੇਖੋ ਆ ਕਿੰਨਾ ਫਰਕ ਆ। ਦੇਖੋ ਆ ਵਧੀਆ ਸਾਫ਼ ਲੱਗਦੀ ਹੈ ਤੂੜੀ ਜਮਾਂ ਚਿੱਟੀ।
ਅੰਦਰ ਦੀ ਹੈ ਬਾਈ ਤੂੜੀ,
ਬਾਹਰ ਦੀ ਤੂੜੀ ਸਾਫ ਆ ਜਮਾਂ ਯਾਰ, ਇਹਦੇ ਨਾਲ ਵੀ ਨਿਕਲੂ ਜਮਾਂ, ਮੇਰੇ ਭਰਾਈ ਆ। ਹਾਂ ਹਾਂ,
300 ਰੁਪਿਆ, 300, 5, 10, 15, 20 ਰੁਪਏ, ਹਮਾਲੀ 30 ਰੁਪਏ, 35, 40, 350, 350। ਹਮਾਲੀ ਬੋਲਾਂਗੇ ਨਾ। 55, 355 ਬੋਲਦਾ ਕੋਈ?
ਲਓ ਜੀ, ਤੀਜੀ ਟਰਾਲੀ ਲੱਗੀ ਹੈ 355 ਰੁਪਏ। ਇਹ ਅੰਦਰ ਦੀ ਤੂੜੀ ਆ। ਅੰਦਰ ਦੀ ਤੂੜੀ ਦਾ ਜਿਹੜਾ ਰੇਟ ਹੋਊ 350 ਕੁ ਤਕਰੀਬਨ ਚਲਾ ਹੀ ਜਾਂਦਾ। ਕੱਲ ਵੀ ਜਿਹੜਾ 350 ਤੋਂ ਲੈ ਕੇ 400 ਦੇ ਵਿੱਚ ਵਿੱਚ ਵਿਕੀਆਂ ਟਰਾਲੀਆਂ। ਇੱਕ ਟਰਾਲੀ ਵਿਕੀ ਸੀ 400 ਰੁਪਈਆ ਤੇ ਆ ਦੋ ਨਗ ਰਹਿ ਗਏ ਜੀ। ਇਹ ਤੂੜੀ ਜਿਹੜੀ ਇਹ ਵੀ ਅੰਦਰ ਦੀ ਆ, ਚਿੱਟੀ ਜਮਾਂ ਸਾਫ਼ ਤੂੜੀ ਆ। ਆ ਤੁਹਾਨੂੰ ਦਿਖਾਉਣੇ ਆ ਰੇਟ ਇਹਦਾ। ਆ ਸਿੰਪਲ ਇਹਦਾ, ਆਹ ਵਾਲੀ ਕੁਆਲਿਟੀ ਆ ਦੇਖੋ ਜੀ, ਅੰਦਰ ਦੀ ਤੂੜੀ ਹੈ ਜਮਾਂ ਚਿੱਟੀ ਆ। ਦੇਖੋ ਹੈਗੀ ਆ 12-13 ਕੁਇੰਟਲ ਹੋਊਗੀ।
ਹੈ 350 ਯਾਰ, 350, 55, 60, 65, 70, 75, 80, 85, 90, 95, 400, 5, 405 ਬੋਲਾਂਗੇ ਨੇ।
ਲਓ ਜੀ, ਕੱਲ੍ਹ ਵਾਲੀ ਗੱਲ ਹੋ ਗਈ ਤੇ 405 ਰੁਪਏ ਪਹੁੰਚ ਗਈ ਇੱਕ ਟਰਾਲੀ। ਕੱਲ੍ਹ ਵੀ ਇੱਕ ਟਰਾਲੀ ਬਈ ਜੀ 405 ਰੁਪਏ ਲੱਗੀ ਸੀ ਤੇ ਬਾਕੀ ਲੱਗੀਆਂ ਸੀ 350 ਤੋਂ ਲੈ ਕੇ 400 ਦੇ ਵਿੱਚ ਵਿੱਚ, ਤੇ ਇੱਕ ਟਰਾਲੀ ਗਈ ਹੈ 405 ਰੁਪਏ। ਤੇ ਆਹ ਇੱਕ ਟਰਾਲੀ ਰਹਿ ਗਈ ਹੈ ਬਸ, ਲਾਸਟ ਟਰਾਲੀ ਹੈ, ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀ ਹੈ ਜੀ। ਤੇ ਕਰ ਦਿਓ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਜੀ।